ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਅੱਜ ਆਪਾਂ ਬਣਾਵਾਂਗੇ ਪੰਜ ਪ੍ਰਕਾਰ ਦੀਆਂ ਚਟਣੀਆਂ। ਸਭ ਤੋਂ ਪਹਿਲਾਂ ਬਣਾਵਾਂਗੇ ਆਪਾਂ ਆਂਵਲੇ ਦੀ ਚਟਨੀ। ਇਹ ਆਂਵਲਾ ਜਿਹੜਾ ਆ ਸਟੋਰ ਕੀਤਾ ਹੋਇਆ ਸੀਗਾ ਮੇਰੇ ਕੋਲ ਪਿਆ, ਇਹ ਉਹ ਵਾਲਾ ਆ, ਅਤੇ ਇਹਦੀ ਆਪਾਂ ਬਣਾਵਾਂਗੇ ਚਟਨੀ। ਅਤੇ ਨਾਲ ਲਿਆ ਆਪਾਂ ਧਨੀਆ ਅਤੇ ਇੱਕ ਪਿਆਜ਼, ਹਰੀਆਂ ਮਿਰਚਾਂ ਅਤੇ ਥੋੜ੍ਹਾ ਜਿਹਾ ਨਮਕ। ਧਨੀਆ ਆਪਾਂ ਕੱਟ ਲੈਂਦੇ ਹਾਂ। ਹਾਂਜੀ, ਆਪਾਂ ਧਨੀਆ ਵੀ ਕੱਟ ਲਿਆ ਅਤੇ ਆਂਵਲਾ ਵੀ ਕੱਟ ਲਿਆ। ਇਹ ਉਹੀ ਆਂਵਲਾ ਹੈ ਜਿਹੜਾ ਪਾਣੀ ਵਿੱਚ ਸਟੋਰ ਕੀਤਾ ਸੀ। ਤੁਸੀਂ ਮੇਰੀ ਪਿਛਲੀ ਵੀਡੀਓ ਦੇਖ ਸਕਦੇ ਹੋ ਕਿ ਆਂਵਲਾ ਕਿਵੇਂ ਸਟੋਰ ਕੀਤਾ ਸੀ। ਹੁਣ ਤਾਂ ਮਿਲਣੇ ਨਹੀਂ, ਅਗਲੇ ਸਾਲ ਤੁਸੀਂ ਸਟੋਰ ਕਰ ਸਕਦੇ ਹੋ। ਲਓ, ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਲੈਂਦੇ ਹਾਂ। ਨਮਕ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਪਾਉਣਾ ਹੈ। chutney ਆਪਣੀ ਬਣ ਕੇ ਰੈਡੀ ਹੈ। ਅਤੇ ਇਹਦੇ ਵਿੱਚ ਤੁਸੀਂ ਧਨੀਏ ਨੂੰ ਸਕਿੱਪ ਵੀ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਧਨੀਆ ਨਹੀਂ ਹੈਗਾ ਤਾਂ ਤੁਸੀਂ ਧਨੀਏ ਨੂੰ ਸਕਿੱਪ ਵੀ ਕਰ ਸਕਦੇ ਹੋ। ਹਾਂਜੀ, ਦੂਜੀ ਬਣਾਵਾਂਗੇ ਆਪਾਂ ਪੁਦੀਨੇ ਦੀ ਚਟਨੀ। ਪੁਦੀਨਾ ਇਹ 'ਚ ਲੈ ਲਿਆ, ਧਨੀਆ ਲੈ ਲਿਆ, ਹਰੀਆਂ ਮਿਰਚਾਂ ਲੈ ਲਈਆਂ ਆਪਾਂ, ਇੱਕ ਪਿਆਜ਼ ਲੈ ਲਿਆ ਅਤੇ ਨਾਲ ਲਿਆ ਅਨਾਰਦਾਨਾ। ਅਨਾਰਦਾਨੇ ਨਾਲ ਜਿਹੜਾ ਨਾ ਚਟਨੀ ਦਾ ਸਵਾਦ ਇੱਕ ਵੱਖਰਾ ਹੀ ਬਣ ਜਾਂਦਾ ਹੈ। ਅਤੇ ਪੁਦੀਨੇ ਦੀ ਚਟਨੀ ਵਿੱਚ ਅਨਾਰਦਾਨਾ ਜ਼ਰੂਰ ਪਾਇਆ ਕਰੋ, ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਅਤੇ ਜੇ ਤੁਹਾਡੇ ਕੋਲ ਦੋਰੀ ਸੋਟਾ ਹੈਗਾ, ਕੁੰਡਾ ਸੋਟਾ ਕਹਿ ਦਿੰਦੇ ਜਿਹਨੂੰ, ਉਹ 'ਚ ਪੀਸੋ ਤਾਂ ਚਟਨੀ ਹੋਰ ਵੀ ਜ਼ਿਆਦਾ ਵਧੀਆ ਬਣਦੀ ਹੈ। ਅਤੇ ਪੁਦੀਨਾ ਜਿਹੜਾ ਆ ਗਰਮੀਆਂ ਵਿੱਚ ਬਹੁਤ ਫਾਇਦੇਮੰਦ ਹੁੰਦਾ। ਚਟਨੀਆਂ ਤਾਂ ਗਰਮੀਆਂ ਦੀ ਸ਼ਾਨ ਹੈ, ਜ਼ਰੂਰ ਬਣਾਇਆ ਕਰੋ। ਲਓ ਜੀ, ਧਨੀਏ ਪੁਦੀਨੇ ਵਾਲੀ ਵੀ ਚਟਨੀ ਆਪਣੀ ਰੈਡੀ ਹੈ। ਅਤੇ ਹੁਣ ਆਪਾਂ ਬਣਾਉਣ ਜਾ ਰਹੇ ਹਾਂ ਤੀਜੀ ਚਟਨੀ, ਅੰਬ ਦੀ ਚਟਨੀ, ਕੱਚੇ ਅੰਬੀ ਦੀ, ਜਿਹਨੂੰ ਆਪਾਂ ਅੰਬੀ ਵੀ ਕਹਿ ਦਿੰਦੇ ਹਾਂ, ਅੰਬੀ ਦੀ ਚਟਨੀ। ਇਹਦੇ ਵਿੱਚ ਆਪਾਂ ਕੱਚੀ ਅੰਬੀ ਕੱਟ ਲਈ, ਮੈਂ ਛਿੱਲ ਲਈ ਸੀ, ਉੱਪਰੋਂ ਛਿਲਕ ਉਤਾਰਤਾ ਸੀ, ਫਿਰ ਕੜਵਾਪਨ ਨਹੀਂ ਆਉਂਦਾ। ਇਹ 'ਚ ਆਪਾਂ ਹਰੀ ਮਿਰਚ ਨਹੀਂ ਪਾਵਾਂਗੇ, ਲਾਲ ਮਿਰਚ ਪਾਵਾਂਗੇ। ਇਹਨੂੰ ਕੱਚੀ ਅੰਬੀ ਦੀ ਚਟਨੀ ਨੂੰ ਵੀ ਦੋ ਤਰ੍ਹਾਂ ਦੇ ਨਾਲ ਤਿਆਰ ਕਰ ਸਕਦੇ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੱਦਾਂ ਕਰ ਸਕਦੇ ਹਾਂ। ਅਤੇ ਇਹ ਆਪਾਂ ਹਾਫ ਹਾਫ ਕਰ ਲਾਂਗੇ ਦੋਨੋਂ ਚੀਜ਼ਾਂ। ਲਓ ਜੀ, ਆਪਾਂ ਅੱਧਾ ਅੱਧਾ ਕਰ ਲਿਆ ਸਮਾਨ। ਅਤੇ ਇਹਦੇ ਵਿੱਚ ਆਪਾਂ ਹੁਣ ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ ਪਾ ਦਾਂਗੇ ਅਤੇ ਲਾਲ ਮਿਰਚ ਪਾ ਦਾਂਗੇ। ਹੁਣ ਤੁਸੀਂ ਦੇਖਿਓ ਇਹਦਾ ਕਲਰ ਕਿਵੇਂ ਦਾ ਆਏਗਾ। ਅਤੇ ਜਿਹੜੀ ਦੂਸਰੀ ਚਟਨੀ ਹੈ, ਇਹਦੇ 'ਚ ਆਪਾਂ ਹਰੀ ਮਿਰਚ ਹੀ ਪਾਵਾਂਗੇ, ਅੰਬੀ 'ਚ ਆਪਾਂ ਅੰਬ, ਹਰੀ ਮਿਰਚ, ਧਨੀਆ ਅਤੇ ਪਿਆਜ਼, ਥੋੜ੍ਹਾ ਜਿਹਾ ਨਮਕ, ਅਤੇ ਇਹਨੂੰ ਵੀ ਪੀਸ ਲੈਂਦੇ ਹਾਂ ਅਤੇ ਇਹਨੂੰ ਵੀ ਪੀਸ ਲੈਂਦੇ ਹਾਂ। ਫਿਰ ਪੀਸ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੱਦਾਂ ਦੀ ਬਣੀ। ਲਓ ਜੀ, ਦੇਖੋ ਕਲਰ ਦੋਨੋਂ ਚਟਨੀਆਂ ਦਾ। ਇਹਦੇ ਵਿੱਚ ਆਪਾਂ ਲਾਲ ਮਿਰਚ, ਅੰਬੀ ਅਤੇ ਪਿਆਜ਼ ਪਾਇਆ ਸੀ ਅਤੇ ਇਹਦੇ ਵਿੱਚ ਆਪਾਂ ਧਨੀਆ ਅਤੇ ਹਰੀ ਮਿਰਚ ਪਾਈ ਹੈ। ਅਤੇ ਹੈਗੀ ਦੋਨੋਂ ਅੰਬ ਦੀ ਚਟਨੀ ਹੈ, ਪਰ ਦੇਖੋ ਦੋਨਾਂ ਦਾ ਕਲਰ ਕਿੰਨਾ ਅਲੱਗ ਹੈ। ਅਤੇ ਆਹ ਵਾਲੀ ਜਿਹੜੀ ਚਟਨੀ ਹੈ ਨਾ, ਇਹ ਤਾਂ ਬਹੁਤ ਹੀ ਜ਼ਿਆਦਾ ਯੰਮੀ ਬਣਦੀ ਹੈ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ। ਜ਼ਰੂਰ ਬਣਾਇਓ ਤੁਸੀਂ ਇਹ ਵਾਲੀ ਚਟਨੀ। ਅਤੇ ਹੁਣ ਆਪਾਂ ਚੌਥੀ ਚਟਨੀ ਬਣਾਉਣ ਜਾ ਰਹੇ ਹਾਂ, ਇੱਕ ਅਲੱਗ ਜਿਹੀ ਚਟਨੀ, ਸਭ ਤੋਂ ਅਲੱਗ ਅਤੇ ਈਜ਼ੀ, ਬਿਲਕੁਲ ਈਜ਼ੀ।
ਸਿਰਫ ਤੇ ਸਿਰਫ ਟਮਾਟਰ ਤੇ ਹਰੀਆਂ ਮਿਰਚਾਂ ਦੀ chutney, ਤੇ ਨਾਲ ਆਪਾਂ ਕਰਾਂਗੇ ਥੋੜ੍ਹਾ ਜਿਹਾ ਨਮਕ ਐਡ, ਬਸ ਹੋਰ ਕੁਛ ਨਹੀਂ ਪਾਉਣਾ। ਤੇ ਇਹ ਵਾਲੀ chutney ਤੁਸੀਂ ਵਰਤਾਂ ਵਿੱਚ ਵੀ ਖਾ ਸਕਦੇ ਹੋ। ਜੇ ਘਰੇ ਕੋਈ ਚੀਜ਼ ਨਹੀਂ ਹੈਗੀ, ਟਮਾਟਰ ਹਰੀ ਮਿਰਚ ਤਾਂ ਤਕਰੀਬਨ ਹੁੰਦੇ ਹੀ ਹੈ, ਤੇ ਇਹ ਵਾਲੀ chutney ਤੁਸੀਂ ਜ਼ਰੂਰ ਬਣਾ ਕੇ ਦੇਖੋ। ਤੁਸੀਂ ਇਹ ਵਰਤਾਂ ਵਿੱਚ ਖਾਣ ਵਾਸਤੇ ਬਣਾ ਰਹੇ ਹੋ ਤਾਂ ਵਿੱਚ ਸੇਧਾ ਨਮਕ ਐਡ ਕਰਿਓ, ਅਦਰਵਾਈਜ਼ ਤੁਸੀਂ ਦੂਸਰਾ ਨਮਕ ਵੀ ਐਡ ਕਰ ਸਕਦੇ ਹੋ। ਮੈਂ ਤਾਂ ਵੈਸੇ ਸੇਧਾ ਨਮਕ ਹੀ ਯੂਜ਼ ਕਰਦੀ ਹਾਂ। ਤੇ ਆਪਾਂ ਇਹਨੂੰ ਹੁਣ ਪੀਸ ਲੈਂਦੇ ਹਾਂ। ਲਓ ਜੀ, ਆਪਣੀ ਟਮਾਟਰਾਂ ਵਾਲੀ chutney ਵੀ ਬਣ ਕੇ ਤਿਆਰ ਹੈ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਜਦੋਂ ਤੁਸੀਂ ਵਰਤਾਂ ਵਾਲੇ ਚਾਵਲ ਬਣਾਉਂਦੇ ਹੋ ਤਾਂ ਵਰਤਾਂ ਵਾਲੇ ਚਾਵਲ ਨਾਲ ਇਹ chutney ਖਾਓਗੇ ਨਾ, ਤਾਂ ਬੜੇ ਹੀ ਸਵਾਦ ਲੱਗਦੇ ਆ ਚਾਵਲ ਵੀ। ਤੇ ਵੈਸੇ ਦਹੀਂ ਨਾਲ ਵੀ ਕਈ ਲੋਕ ਖਾਂਦੇ ਆ, ਪਰ ਇਹ ਵਾਲੀ chutney ਜਿਹੜੀ ਹੈ ਨਾ, ਬਹੁਤ ਟੇਸਟੀ ਲੱਗਦੀ ਹੈ। ਤੁਸੀਂ ਚਾਵਲਾਂ ਨਾਲ, ਰੋਟੀ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ ਇਹਨੂੰ। ਆਪਣੀਆਂ ਸਾਰੀਆਂ ਚਟਣੀਆਂ ਬਣ ਕੇ ਤਿਆਰ ਨੇ। ਤੇ ਜਿਹੜੀ ਇਹ ਆਂਵਲੇ ਦੀ chutney ਆ, ਇਹ ਜ਼ਰੂਰੀ ਨਹੀਂ ਸਟੋਰ ਕੀਤਾ ਆਂਵਲਾ ਹੀ ਯੂਜ਼ ਕਰਨਾ। ਜਦੋਂ ਆਂਵਲੇ ਦਾ ਸੀਜ਼ਨ ਹੁੰਦਾ ਹੈ, ਤੁਸੀਂ ਕੱਚਾ ਆਂਵਲਾ ਪਾ ਕੇ ਵੀ chutney ਬਣਾ ਸਕਦੇ ਹੋ। ਤੇ ਸਾਰੀਆਂ ਚਟਣੀਆਂ ਆਪਣੀਆਂ ਬਣ ਕੇ ਤਿਆਰ ਹੈ। ਇੱਕ ਮੈਂ ਬਣਾਈ ਸੀ ਲਸਣ ਦੀ chutney, ਕੱਚੇ ਲਸਣ ਦੀ, ਉਹ ਵੀ ਮੈਂ ਐਡ ਕਰ ਦਾਂਗੀ ਵਿੱਚ। ਉਹ ਪਹਿਲਾਂ ਬਣਾਈ ਸੀ ਤੇ ਉਹ ਵੀ ਆਪਾਂ chutney ਜਿਹੜੀ ਬਣਾਈ ਹੋਈ ਵਿੱਚ ਕਲਿੱਪ ਐਡ ਕਰ ਦਾਂਗੇ, ਜ਼ਰੂਰ ਦੇਖਿਓ। ਤੇ ਚਟਣੀਆਂ ਜ਼ਰੂਰ ਬਣਾ ਕੇ ਦੇਖੋ ਸਾਰੇ ਪ੍ਰਕਾਰ ਦੀਆਂ, ਬਹੁਤ ਹੀ ਟੇਸਟੀ ਲੱਗਦੀਆਂ ਨੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਲਸਣ ਦੀਆਂ ਜਿਹੜੀਆਂ ਭੂਕਾਂ ਹੁੰਦੀਆਂ, ਕੀ ਕਹਿੰਦੇ ਇਹਨੂੰ, ਕੱਚਾ ਲਸਣ ਜਿਵੇਂ ਪੱਟਦੇ ਹਾਂ ਆਪਾਂ, ਜ਼ਮੀਨ 'ਚ ਬੀਜਿਆ ਹੋਇਆ। ਮੈਂ ਲੈ ਕੇ ਆਈ ਸੀ ਮਲੋਟ ਤੋਂ, ਤੁਹਾਨੂੰ ਪਤਾ ਹੋਣਾ, ਮੇਰੀ ਵੀਡੀਓ ਦੇ ਵਿੱਚ ਦਿਖਾਇਆ ਸੀ ਮੈਂ। ਇਹਦੀ ਬਣਾਉਣ ਜਾ ਰਹੇ chutney. ਤੇ ਇਹ ਹੈਗਾ ਲਸਣ ਕੱਚਾ ਤੇ ਧਨੀਆ ਇੱਕ ਕਟੋਰੀ ਦੇ ਕਰੀਬ, ਟਮਾਟਰ, ਪਿਆਜ਼, ਇੱਕ ਟਮਾਟਰ ਵੱਡੇ ਵਾਲਾ ਲਿਆ ਆਪਾਂ, ਇੱਕ ਪਿਆਜ਼ ਲਿਆ ਵੱਡਾ। ਤੇ ਇਹ ਹੈਗਾ ਦਹੀਂ, ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ। ਤੇ ਨਾਲ ਆਪਾਂ ਲਿਆ ਨਮਕ, ਇੱਕ ਸੇਧਾ ਨਮਕ ਆ ਤੇ ਥੋੜ੍ਹਾ ਜਿਹਾ ਕਾਲਾ ਨਮਕ ਆ ਤੇ ਦੋ ਹਰੀਆਂ ਮਿਰਚਾਂ। ਇਹ ਹਰੀ ਮਿਰਚ ਜ਼ਿਆਦਾ ਤਿੱਖੀ ਹੈ, ਇਸ ਕਰਕੇ ਮੈਂ ਥੋੜ੍ਹੀ ਪਾ ਰਹੀ ਹਾਂ। ਹੁਣ ਇਹਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਦੇਖੋ, ਹੁਣ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਗ੍ਰਾਈਂਡ ਕਰ ਲਈਆਂ। ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। ਤੇ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਜਦੋਂ ਆਪਾਂ ਇਹ ਸਾਰਾ ਸਮਾਨ ਗ੍ਰਾਈਂਡ ਕਰ ਲਿਆ, ਦਹੀਂ ਆਪਾਂ ਬਿਲਕੁਲ ਲਾਸਟ ਤੇ ਪਾ ਕੇ ਹਲਕਾ ਜਿਹਾ ਗ੍ਰਾਈਂਡ ਕਰਨਾ ਆ, ਤੇ ਜ਼ਿਆਦਾ ਹੁਣ ਇਹਨੂੰ ਗੇੜਾ ਨਹੀਂ ਦਵਾਉਣਾ ਆਪਾਂ ਮਿਕਸੀ ਦੇ ਵਿੱਚ। ਲਓ ਜੀ, chutney ਬਣ ਕੇ ਆਪਣੀ ਰੈਡੀ ਆ। ਹੁਣ ਜੇ ਆਪਾਂ ਦਹੀਂ ਪਹਿਲਾਂ ਪਾ ਦਿੰਦੇ ਤਾਂ ਦਹੀਂ ਨੇ ਫਟ ਜਾਣਾ ਸੀ। ਤੇ ਲਸਣ ਦੀ chutney ਆਪਣੀ ਬਣ ਕੇ ਤਿਆਰ ਆ, ਯੰਮੀ ਯੰਮੀ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you so much ਜੀ, ਬਹੁਤ ਬਹੁਤ ਸ਼ੁਕਰੀਆ। Thanks for watching. ਬਹੁਤ ਬਹੁਤ ਸ਼ੁਕਰੀਆ, ਧੰਨਵਾਦ।